ਸਰਕਾਰ ਤਾਂ ਹੁਣ ਪੰਚਾਇਤੀ ਜ਼ਮੀਨਾਂ ਛਡਾ ਰਹੀ ਆ ਤੇ ਸਾਡੇ ਪਿੰਡ ਕਬਜ਼ਾ ਹੋ ਰਿਹਾ ਵਾ। ਝੋਨਾ ਲੱਗਾ ਹੋਇਆ, ਤੁਸੀਂ ਪਹਿਲਾਂ ਵਾਹਣ ਤਾਂ ਖਾਲੀ ਕਰਾਓ, ਉਸ ਤੋਂ ਬਾਅਦ ਹੀ ਪਿੰਡ ਵਾਲੇ ਬੋਲੀ ਦੇਣਗੇ। ਹੁਣ ਬੀਜੇ ਹੋਏ ਝੋਨੇ ਦੇ ਵਿੱਚ ਬੋਲੀ ਕਿਹਨੇ ਦੇਣੀ? ਪਰ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀਗੀ।
ਜ਼ਮੀਨ ਆ 18 ਕਿੱਲੇ ਪੰਚਾਇਤ ਦੀ, ਜੋ ਹਰ ਸਾਲ ਬੋਲੀ ਦੇ ਕੇ ਫੇਰ ਹੀ ਚੱਲਦੀ ਹੈ। ਐਤਕੀ ਬੋਲੀ ਹੋਈ ਨਹੀਂ ਸੀਗੀ। ਬੋਲੀ ਹੋਣ ਤੋਂ ਬਿਨਾਂ ਹੀ 20 ਤਰੀਕ ਤੋਂ ਲੈ ਕੇ ਇਹਨਾਂ ਨੇ 26 ਤਰੀਕ ਤੱਕ ਝੋਨਾ ਲਾਇਆ ਬਿਨਾਂ ਬੋਲੀ ਹੋਈ ਤੋਂ। ਸਾਡੇ ਪਿੰਡ ਦੇ ਹੀ ਬੰਦੇ ਆ।
ਇਹ ਜੀ ਸਾਡੇ ਪਿੰਡ ਕੋਕਰੀ, ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਕੋਕਰੀ ਬਹਿਣੀਵਾਲ, ਬਲਾਕ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ। ਸਾਡੇ ਪਿੰਡ ਦੀ ਇਹ ਜ਼ਮੀਨ ਆ, ਇੱਥੇ 18 ਕਿੱਲੇ ਆ, 2 ਕਿੱਲੇ ਹੋਰ ਪਿੰਡ ਦੇ ਨਜ਼ਦੀਕ ਆ, ਤਿੰਨ ਜਗ੍ਹਾ ਤੇ ਥੋੜ੍ਹੇ ਥੋੜ੍ਹੇ ਟੱਕ ਆ ਜੀ। ਇਹਦੀ ਜੀ ਅੱਜ ਪੰਚਾਇਤ ਵਿਭਾਗ ਵੱਲੋਂ ਬੋਲੀ ਰੱਖੀ ਗਈ ਸੀਗੀ ਤੇ ਪਰ ਆ ਤੁਸੀਂ ਮੌਕਾ ਦੇਖ ਹੀ ਲਿਆ ਵਾ। ਅੱਜ ਤਰੀਕ 15 ਵਾ, ਜੁਲਾਈ ਮਹੀਨਾ ਵਾ, ਠੀਕ ਹੈ ਜੀ। ਇਹ ਬੋਲੀ ਰੱਖੀ ਆ ਤੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਗੱਲ ਲਿਆਂਦੀ ਸੀਗੀ ਵੀ ਇਹ ਝੋਨਾ ਲੱਗਾ ਹੋਇਆ, ਤੁਸੀਂ ਪਹਿਲਾਂ ਵਾਹਣ ਤਾਂ ਖਾਲੀ ਕਰਾਓ, ਉਸ ਤੋਂ ਬਾਅਦ ਹੀ ਪਿੰਡ ਵਾਲੇ ਬੋਲੀ ਦੇਣਗੇ। ਹੁਣ ਬੀਜੇ ਹੋਏ ਝੋਨੇ ਦੇ ਵਿੱਚ ਬੋਲੀ ਕਿਹਨੇ ਦੇਣੀ? ਪਰ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀਗੀ। ਝੋਨਾ ਲੱਗਾ ਹੋਇਆ, ਇਹਦੇ ਵਿੱਚ ਹੀ ਅੱਜ ਬੋਲੀ ਕਰਾ ਕੇ ਪ੍ਰਸ਼ਾਸਨ ਚਲੇ ਗਿਆ। ਇਹ ਜੀ ਸਾਨੂੰ ਤਾਂ ਪਤਾ ਨਹੀਂ ਗਾ, ਇਹ ਬੋਲੀ ਦੋ ਤਿੰਨ ਵਾਰੀ ਪਹਿਲਾਂ ਵੀ ਅਨਾਉਂਸਮੈਂਟ ਹੋਈ ਆ, ਪਰ ਕੋਈ ਬੋਲੀ ਕਰਨ ਪਿੰਡ ਨਹੀਂ ਆਉਂਦਾ ਸੀਗਾ। ਅਸੀਂ ਜਦੋਂ ਤੋਂ ਸਟਾਰਟ ਹੋਇਆ ਝੋਨਾ ਲਾਉਣਾ, ਇਹ 22 ਜੂਨ ਤੋਂ ਸਟਾਰਟ ਹੋਇਆ, ਅਸੀਂ ਉਦੋਂ ਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵਾਰ-ਵਾਰ ਲਿਆ ਰਹੇ ਹਾਂ ਵੀ ਝੋਨਾ ਲੱਗ ਰਿਹਾ ਵਾ, ਤੁਸੀਂ ਆ ਕੇ ਕੋਈ ਕਾਰਵਾਈ ਕਰੋ। ਭਾਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਸਾਡੇ ਪਿੰਡ ਨਹੀਂ ਪਹੁੰਚਿਆ ਗਾ। ਅੱਜ ਜ਼ਰੂਰ ਬੋਲੀ ਕਰਨ ਆਏ, ਪੁਲਿਸ ਵੀ ਬਹੁਤ ਆਈ ਹੋਈ ਸੀਗੀ, ਪਰ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ। ਅਸੀਂ BDO ਸਾਹਿਬ ਸੀ, ਤਹਿਸੀਲਦਾਰ ਸਾਹਿਬ ਸੀ, ਉਹਨਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਮੌਕਾ ਜਾ ਕੇ ਦੇਖੋ ਵੀ ਉੱਥੇ ਝੋਨਾ ਲੱਗਾ ਹੋਇਆ ਵਾ, ਵੀ ਪਹਿਲਾਂ ਝੋਨਾ ਤਾਂ ਖਾਲੀ ਕਰਾਓ ਖੇਤ, ਫੇਰ ਹੀ ਉਸ ਤੋਂ ਬਾਅਦ ਅਸੀਂ ਬੋਲੀ ਦੇਵਾਂਗੇ। ਪਰ ਉਹ ਜਿਹੜੇ ਬੰਦਿਆਂ ਨੇ ਝੋਨਾ ਲਾਇਆ ਹੋਇਆ, ਉਹੀ ਚਾਰ ਪੰਜੇ ਬੰਦੇ ਬਹਾ ਕੇ ਬੋਲੀ ਕਰਕੇ ਚਲੇ ਗਏ ਆ ਜੀ। ਇਹ ਜੀ BDO ਸਾਹਿਬ ਦੱਸ ਸਕਦੇ ਆ, ਉਹਨਾਂ ਤੇ ਕੋਈ ਦਬਾਅ ਹੋਊਗਾ ਕਿਸੇ ਦਾ, ਪੋਲੀਟੀਕਲ ਦਬਾਅ ਹੋ ਸਕਦਾ। ਅਸੀਂ ਇਹ ਜੋ ਵੀ ਆ CM ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਅਸੀਂ ਲੈਟਰ ਕੱਢੀ ਸੀ, ਉਹਨਾਂ ਵੱਲੋਂ ਰਿਸਪੌਂਸ ਵੀ ਮਿਲਿਆ ਵਾ, DC Moga ਨੂੰ ਆਇਆ ਵਾ, ਉਹਨਾਂ ਵੱਲੋਂ ਇਨਕੁਆਇਰੀ ਮਾਰਕ ਕੀਤੀ ਹੋਈ ਆ ਤੇ ਉਹ ਇਨਕੁਆਇਰੀ ਦਾ ਤਾਂ ਹਜੇ ਸਾਨੂੰ ਪਤਾ ਨਹੀਂ ਵੀ ਕੀ ਉਹਦਾ ਬਣਿਆ ਵਾ। ਉਸ ਤਰ੍ਹਾਂ ਹੀ ਆ, ਇੱਥੇ ਕੋਈ ਸਾਡੇ ਪਿੰਡ ਜਾ ਕੇ ਇਸ ਮੌਕੇ ਤੇ ਆ ਕੇ ਕੋਈ ਇਨਕੁਆਇਰੀ ਕਰਨ ਨਹੀਂ ਆਇਆਗਾ। ਹੈ ਜੀ, ਸ਼ੱਕ ਹੀ ਆ ਫਿਰ, ਇਸ ਤੋਂ ਬਿਨਾਂ ਤਾਂ ਇੰਨਾ ਹੋ ਨਹੀਂ ਸਕਦਾ, ਇੰਨਾ ਧੱਕਾ ਥੋੜ੍ਹੀ ਹੋ ਸਕਦਾ ਵੀ ਸਰਕਾਰ ਤਾਂ ਹੁਣ ਪੰਚਾਇਤੀ ਜ਼ਮੀਨਾਂ ਛਡਾ ਰਹੀ ਆ ਤੇ ਸਾਡੇ ਪਿੰਡ ਕਬਜ਼ਾ ਹੋ ਰਿਹਾ ਵਾ। ਇਹ ਤਾਂ ਅਸੀਂ ਜੇ ਨਾ ਕੋਈ ਕਾਰਵਾਈ ਕਰਦੇ, ਇਹਦੀ ਬੋਲੀ ਹੋਣੀ ਨਹੀਂ ਸੀਗੀ ਤੇ ਇਸ ਤਰ੍ਹਾਂ ਹੀ ਇਹ ਵਾਹੀ ਜਾਣੀ ਸੀਗੀ ਫ੍ਰੀ ਖਾਤੇ। ਅਸੀਂ ਥੋੜ੍ਹਾ ਐਕਟਿਵ ਹੋ ਕੇ ਆਪਣੇ ਆਪਣੇ ਜਿਹੜੇ ਪੰਚਾਇਤ ਵਿਭਾਗ ਦੇ ਸਕੱਤਰ ਆ ਚੰਡੀਗੜ੍ਹ, ਉਹਨਾਂ ਨੂੰ ਵੀ ਮਿਲੇ ਆ, DC ਸਾਹਿਬ ਨੂੰ ਵੀ ਮਿਲੇ ਆ, ਸਾਰੇ CM ਸਾਹਿਬ ਨੂੰ ਵੀ ਲੈਟਰਾਂ ਕੱਢੀਆਂ ਵਾ, ਫੇਰ ਥੋੜ੍ਹੀ ਬਹੁਤੀ ਇਹ ਕਾਰਵਾਈ ਹੋਈ ਹੈ ਜਿਹੜੀ ਬੋਲੀ ਹੋਣ ਵਾਲੀ।
ਜਦੋਂ ਝੋਨਾ ਲੱਗਿਆ ਸੀ ਉਸ
ਅਸੀਂ ਵਾਰ-ਵਾਰ ਜੀ ਜਦੋਂ ਜਿਵੇਂ ਜਿਵੇਂ ਇੱਥੇ ਜਦੋਂ ਪੈਲੀ ਵਾਹੁਣ ਲੱਗ ਗਏ, ਵਾਰ-ਵਾਰ ਧਿਆਨ ਚ ਲਿਆਉਂਦੇ ਰਹੇ ਆ ਜੀ।
ਕੋਈ ਆਇਆ ਗੇੜਾ ਮਾਰਨ ਅਫਸਰ?
ਇੱਥੇ ਕੋਈ ਅਫਸਰ ਮੌਕੇ ਤੇ ਕੋਈ ਨਹੀਂ ਗੇੜਾ ਮਾਰਨ ਆਇਆ, ਨਾ ਸਾਡੇ ਪਿੰਡ ਆਇਆ, ਸਾਡੇ ਨਾਲ ਕਿਸੇ ਨੇ ਨਹੀਂ ਕੋਈ ਵਾਰਤਾਲਾਪ ਕੀਤਾ। ਸਾਡੇ ਵਾਰ ਅਸੀਂ ਜ਼ਰੂਰ ਕੰਟੈਕਟ ਕਰਦੇ ਰਹੇ, ਬਸ ਅੱਜ ਬੋਲੀ ਕਰਕੇ ਚਲੇ ਗਏ। ਉਹ ਵੀ BDO ਸਾਹਿਬ ਗੱਡੀ ਤੇ ਆਏ, ਅਸੀਂ ਉਹਨਾਂ ਨੂੰ ਕਿਹਾ ਜੀ ਸਾਡੇ ਨਾਲ ਗੱਲ ਕਰ ਲਓ ਤੁਸੀਂ ਵੀ ਇਹ ਜਾ ਕੇ ਮੌਕਾ ਦੇਖੋ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਝੋਨਾ ਲੱਗੇ ਨੂੰ ਕਿੰਨੇ ਦਿਨ ਹੋ ਗਏ?
22 ਤਰੀਕ ਤੋਂ ਸਟਾਰਟ ਹੋਇਆ ਜੀ ਝੋਨਾ ਲੱਗਣਾ, 22 ਜੂਨ ਤੋਂ।
22 ਤਰੀਕ ਤੋਂ। ਕਿੰਨੇ ਕਿੱਲੇ ਜ਼ਮੀਨ ਆਖੀ ਤੁਸੀਂ ਇੱਥੇ?
ਇੱਥੇ 18 ਏਕੜ ਜ਼ਮੀਨ ਹੈ ਜੀ।
18 ਏਕੜ ਜ਼ਮੀਨ।
18 ਏਕੜ ਦੇ ਵਿੱਚੋਂ ਥੋੜ੍ਹਾ ਛੱਪੜ ਆ ਬਣਾਇਆ ਹੋਇਆ ਪੰਚਾਇਤੀ ਜ਼ਮੀਨ ਦੇ ਵਿੱਚ, ਬਾਕੀ ਸਾਰੀ ਵਗਦੀ ਹੈ ਜ਼ਮੀਨ ਜੀ।
ਮੈਂ ਸਾਬਕਾ ਸਰਪੰਚ ਪਿੰਡ kokrivehniwal, ਜ਼ਿਲ੍ਹਾ ਮੋਗਾ ਤੇ ਬਲਾਕ ਕੋਟੀ ਸਿੰਘਾਂ ਦਾ। ਹਾਂ, ਤੇ ਸਾਡੇ ਜ਼ਮੀਨ ਆ 18 ਕਿੱਲੇ ਪੰਚਾਇਤ ਦੀ, ਜੋ ਹਰ ਸਾਲ ਬੋਲੀ ਦੇ ਕੇ ਫੇਰ ਹੀ ਚੱਲਦੀ ਹੈ। ਐਤਕੀ ਬੋਲੀ ਹੋਈ ਨਹੀਂ ਸੀਗੀ, ਬੋਲੀ ਹੋਣ ਤੋਂ ਬਿਨਾਂ ਹੀ 20 ਤਰੀਕ ਤੋਂ ਲੈ ਕੇ ਇਹਨਾਂ ਨੇ 26 ਤਰੀਕ ਤੱਕ ਝੋਨਾ ਲਾਇਆ ਬਿਨਾਂ ਬੋਲੀ ਹੋਈ ਤੋਂ। ਸਾਡੇ ਪਿੰਡ ਦੇ ਹੀ ਬੰਦੇ ਆ, ਠੀਕ ਹੈ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਵਾਰ-ਵਾਰ ਲਿਆਉਂਦੇ ਰਹੇ ਹਾਂ, ਲਿਖਤੀ ਰੂਪ 'ਚ ਵੀ ਦਿੱਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਕਿਸੇ ਨੇ ਆ ਕੇ ਮੌਕਾ ਦੇਖਿਆ। ਅੱਜ 15 ਜੁਲਾਈ ਨੂੰ ਬੋਲੀ ਰੱਖੀ ਗਈ ਸੀਗੀ। ਬੋਲੀ ਰੱਖਣ ਦੇ ਉਪਰੰਤ ਜਦੋਂ ਇੱਥੇ ਬੋਲੀ ਹੋਣ ਲੱਗੀ, ਅਸੀਂ DSP ਸਾਹਿਬ ਵੀ ਆਏ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਾਨੂੰ ਮਿਲਾ ਦਿਓ BDO ਸਾਹਿਬ ਨੂੰ। ਚਲੋ ਆਏ, ਉਹਨਾਂ ਨੇ ਮਿਲਾਇਆ, ਅਸੀਂ ਉਹਨਾਂ ਨੂੰ ਦੱਸਿਆ ਵੀ ਝੋਨਾ ਲੱਗਾ, ਤੁਸੀਂ ਜਾ ਕੇ ਮੌਕਾ ਦੇਖੋ, ਤੇ ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਫਿਰ ਉਹ ਕਹਿੰਦੇ ਬੋਲੀ ਦਿਓ ਤੁਸੀਂ, ਅਸੀਂ ਕਿਹਾ ਬੋਲੀ ਖੜ੍ਹੇ ਝੋਨੇ ਦੀ ਅਸੀਂ ਕਿਵੇਂ ਦੇ ਦਈਏ ਜਦੋਂ ਪਾਰਟੀ ਦੂਜੀ ਦਾ ਲਾਇਆ, ਸਾਡੇ ਪਿੰਡ 'ਚ ਹੋਰ ਟਸਰ ਵਧੂਗੀ। ਤੁਸੀਂ ਜ਼ਮੀਨ ਖਾਲੀ ਕਰਾਓ ਪਹਿਲਾਂ, ਬਣਦੀ ਕਾਰਵਾਈ ਉਹਨਾਂ ਬੰਦਿਆਂ 'ਤੇ ਕੀਤੀ ਜਾਵੇ, ਅਸੀਂ ਜੋ ਵੀ ਵਾਜਬ ਹੋਊਗਾ ਅਸੀਂ ਬੋਲੀ ਦੇ ਕੇ ਜ਼ਮੀਨ ਖਰੀਦ ਲਵਾਂਗੇ। ਮਤਲਬ ਜੋ ਠੀਕ ਅਸੀਂ ਜਿਹੜੇ ਬੰਦਿਆਂ ਨੇ ਬਿਨਾਂ ਬੋਲੀ ਹੋਈ ਤੋਂ ਝੋਨਾ ਲਾਇਆ, ਠੀਕ ਹੈ, ਜਿਨ੍ਹਾਂ ਦੀ ਸ਼ਹਿ 'ਤੇ ਲਾਇਆ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕੈਸੀ ਕਾਰਵਾਈ ਦੀ ਮੰਗ ਕਰਦੇ ਹੋ?
ਜਦੋਂ ਦਾ ਝੋਨਾ ਲੱਗਣ ਲੱਗਾ ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਰਹੇ ਹਾਂ BDO ਸਾਹਿਬ ਨੂੰ। ਜਿਹੜਾ ਪ੍ਰਬੰਧਕ ਲੱਗਾ ਇੱਥੇ ਤੇ ਸੈਕਟਰੀ ਹੈ ਦਿਆਲ ਸਿੰਘ, ਉਹ ਸਾਨੂੰ ਇਹ ਕਹਿੰਦੇ ਰਹੇ ਵੀ ਇਹ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਹੋਇਆ, ਪਰ ਕੋਈ ਕਾਰਵਾਈ ਨਹੀਂ ਹੋਈਗੀ। ਅੱਜ ਸਾਡਾ ਉੱਥੇ ਪੱਖ ਸੁਣਿਆ ਨਹੀਂ ਗਿਆ। BDO ਸਾਹਿਬ ਨੂੰ ਅਸੀਂ ਕਹਿੰਦੇ ਸੀ ਵੀ ਆਪ ਜਾ ਕੇ ਮੌਕਾ ਦੇਖੋ, ਜ਼ਮੀਨ ਖਾਲੀ ਕਰਾਓ ਤੇ ਫਿਰ ਅਸੀਂ ਬੋਲੀ ਦੇਵਾਂਗੇ। ਅੱਜ ਤੱਕ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਅੱਜ ਤੱਕ ਦੱਸੋ ਵੀ ਬਿਨਾਂ ਬੋਲੀ ਹੋਈ ਤੋਂ ਪੰਚਾਇਤ ਦੀ ਜ਼ਮੀਨ 'ਚ ਕਿਤੇ ਝੋਨਾ ਲੱਗਾ ਤਾਂ ਦੱਸਿਓ। ਤਾਂ ਠੀਕ ਆ, ਉਹ ਗੋਲ ਮੋਲ ਗੱਲ ਕਰ ਗਏ। ਸਾਰਾ ਪੋਲੀਟੀਕਲ ਦਬਾਅ ਆ, ਉਹਦੇ ਅੰਦਰ ਹੀ ਹੋ ਰਿਹਾ ਤੇ ਕੋਈ ਸੁਣਵਾਈ ਨਹੀਂ ਗੀ। ਇਹ ਪੋਲੀਟੀਕਲ ਦਬਾਅ ਹੈ ਜੀ। ਹੁਣ BDO ਸਾਹਿਬ ਨੂੰ ਅਸੀਂ ਵਾਰ-ਵਾਰ ਰਿਕੁਐਸਟ ਕੀਤੀ ਹੈ, DC ਸਾਹਿਬ ਨੂੰ ਮਿਲੇ ਆ, ਖੁਦ ਮੈਂ ਵੀ ਗਿਆ ਸੀ ਦੋ ਵਾਰੀ ਉੱਥੇ, ਚਲੋ ਸਾਨੂੰ ਉਹ ਮਿਲਣ ਨਹੀਂ ਹੋਇਆ, ਫਿਰ ਲਿਖਤੀ ਰੂਪ 'ਚ ਦਿੱਤਾ, ਈਮੇਲ ਕੀਤੀ ਉਹਨਾਂ ਨੂੰ ਵੀ, ਭਗਵੰਤ ਮਾਨ ਨੂੰ ਵੀ, ਆਪਣੇ CM ਸਾਹਿਬ ਨੂੰ ਕੀਤੀ ਹੈ ਤੇ ਚੰਡੀਗੜ੍ਹ ਵੀ ਜਾ ਕੇ ਆਏ ਹਾਂ। ਵੱਖ ਵੱਖ ਵਿਭਾਗ ਜਿਹੜੇ ਸੰਬੰਧਿਤ ਆ ਉਹਨਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਰਹੇ, ਪਰ ਉਹਨਾਂ ਨੇ ਸਾਡੀ ਅੱਜ ਮੰਨ ਲਓ ਵੀ 22, 23, 24 ਦਿਨ ਹੋ ਗਏ ਝੋਨਾ ਲੱਗੇ ਨੂੰ, ਕੋਈ ਸੁਣਵਾਈ ਨਹੀਂ ਹੋਈ, ਕੋਈ ਗੱਲ ਨਹੀਂ ਕੀਤੀ। ਅੱਜ ਆ ਕੇ ਉਹ ਆਏ ਆ, ਪ੍ਰਸ਼ਾਸਨ ਜ਼ਰੂਰ ਆਇਆ, ਘੱਟੋ ਘੱਟ 150-200 ਬੰਦਾ ਪੁਲਿਸ ਦਾ ਸੀ, ਉਹਨਾਂ ਨੂੰ ਅਸੀਂ ਵੀ ਲੜਾਈ ਝਗੜਾ ਨਾ ਹੋਵੇ। ਤੇ ਸਾਡੀ ਉਹਨਾਂ ਨੇ ਜਿਹੜੇ ਮਹਿਕਮੇ ਨਾਲ ਸੰਬੰਧਿਤ ਆ BDO ਸਾਹਿਬ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਨਾ ਪ੍ਰਬੰਧਕ ਨਾ ਸੈਕਟਰੀ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ।